Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਪ੍ਰਵਿੰਦਰਵੀਰ ਸਿੰਘ ਇਸ ਵਕਤ ਦੀਆਂ ਵੱਡੀ ਖਬਰ ਜਿਹੜੀ ਕਿ ਲੈ ਕੇ ਤੁਹਾਡੇ ਵਿਚਕਾਰ ਹਾਜ਼ਰ ਹਾਂ। ਤੁਹਾਨੂੰ ਦੱਸ ਦਈਏ ਕਿ ਪੰਜਾਬ ਅਤੇ ਹਰਿਆਣਾ ਦੇ ਕਈ ਹਿੱਸਿਆਂ 'ਚ ਭਾਰੀ ਮੀਂਹ ਪੈ ਰਿਹਾ। ਮੀਂਹ ਲਈ ਪੰਜਾਬ ਅਤੇ ਹਰਿਆਣਾ 'ਚ Red alert ਜਾਰੀ ਕੀਤਾ ਗਿਆ। ਚੰਡੀਗੜ੍ਹ 'ਚ ਵੀ ਭਾਰੀ ਮੀਂਹ ਪੈ ਰਿਹਾ ਤੇ ਭਾਰੀ ਮੀਂਹ ਦਾ ਅੱਗੇ ਵੀ ਅਲਰਟ ਜਾਰੀ ਕੀਤਾ ਗਿਆ। ਪੰਜਾਬ ਦੇ 9 ਜ਼ਿਲ੍ਹੇ ਤੁਹਾਨੂੰ ਦੱਸ ਦਈਏ ਕਿ ਇਸ ਵਕਤ ਹੜ੍ਹਾਂ ਦੀ ਮਾਰ ਹੇਠ ਨੇ। ਕੁੱਲ 1018 ਪਿੰਡਾਂ ਵਿੱਚ ਹੜ੍ਹ ਆਏ ਹੋਏ ਨੇ ਤੇ ਪੂਰੀ ਤਰ੍ਹਾਂ ਪਾਣੀ ਨਾਲ ਡੁੱਬੇ ਹੋਏ ਨੇ। ਗੁਰਦਾਸਪੁਰ ਤੋਂ ਅਜਨਾਲੇ ਵੱਲ ਜਿਹੜਾ ਕਿ ਪਾਣੀ ਦਾ ਵਹਾਅ ਉਹ ਵੱਧ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਲਗਭਗ 15 ਕਿਲੋਮੀਟਰ ਦੂਰ ਜਿਹੜਾ ਕਿ ਗੁਰਦਾਸਪੁਰ ਤੋਂ ਪਾਣੀ ਪੁੱਜ ਚੁੱਕਾ ਹੈ। ਪਾਣੀ 'ਚ ਡੁੱਬੇ ਅਜਨਾਲਾ ਦੇ 80 ਪਿੰਡ। ਤੁਹਾਨੂੰ ਦੱਸ ਦਈਏ ਕਿ ਅਜਨਾਲਾ ਦੇ 80 ਪਿੰਡ ਜਿਹੜੇ ਕਿ ਪਾਣੀ 'ਚ ਡੁੱਬ ਚੁੱਕੇ ਨੇ। ਰਾਹਤ ਸਮੱਗਰੀ ਲੈ ਕੇ ਜਿਹੜੇ ਪਿੰਡ ਦੇ ਲੋਕ ਨੇ, ਸਥਾਨਕ ਲੋਕ ਨੇ, ਉਹ ਹੜ੍ਹ ਪ੍ਰਭਾਵਿਤ ਖੇਤਰਾਂ ਵੱਲ ਜਾ ਰਹੇ ਨੇ। ਇਸ ਦੇ ਨਾਲ ਨਾਲ ਬਚਾਅ ਕਾਰਜਾਂ 'ਚ NDRF ਅਤੇ ਫੌਜ ਦੇ ਜਵਾਨ ਵੀ ਲੱਗੇ ਹੋਏ ਨੇ। ਕਈ ਖੇਤਰਾਂ 'ਚ ਪਾਣੀ ਘਟ ਵੀ ਰਿਹਾ, ਪਰ ਕੁਝ ਖੇਤਰਾਂ 'ਚ ਸਥਿਤੀ ਹਾਲੇ ਵੀ ਗੰਭੀਰ ਬਣੀ ਹੋਈ ਹੈ। ਗੱਲ ਕਰਦੇ ਹਾਂ ਟਾਂਡਾ ਦੀ। ਟਾਂਡਾ ਨੇੜੇ ਕਈ ਥਾਵਾਂ ਤੇ ਧੂਸੀ ਬੰਨ੍ਹ ਟੁੱਟ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ ਨਾਲ ਲੱਗਦੇ ਪਿੰਡਾਂ 'ਚ ਪਾਣੀ ਵੜ ਰਿਹਾ ਹੈ। ਬਿਆਸ ਦਾ ਪਾਣੀ ਜਿਹੜਾ ਕਿ ਧੂਸੀ ਬੰਨ੍ਹ ਟੁੱਟਣ ਕਾਰਨ ਨੇੜਲੇ ਪਿੰਡਾਂ ਵਿੱਚ ਵੜ ਰਿਹਾ। ਸਥਾਨਕ ਲੋਕਾਂ ਨੂੰ ਹੜ੍ਹ ਦਾ ਖਤਰਾ ਜਿਹੜਾ ਕਿ ਸਤਾ ਰਿਹਾ ਹੈ। ਕਈ ਹੋਰ ਥਾਵਾਂ ਤੇ ਵੀ ਧੂਸੀ ਬੰਨ੍ਹ ਜਿਹੜਾ ਕਿ ਕਮਜ਼ੋਰ ਹੋਇਆ ਹੈ। ਲੋਕਾਂ ਨੇ ਸਮਾਂ ਰਹਿੰਦੇ ਹੀ ਮੁਰੰਮਤ ਦੀ ਜਿਹੜੀ ਕਿ ਮੰਗ ਕੀਤੀ ਹੈ ਅਤੇ ਲੋਕਾਂ ਵੱਲੋਂ ਆਪ ਮੁਹਾਰੇ ਵੀ ਜਿਹੜੀ ਕਿ ਮੁਰੰਮਤ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਫਿਰੋਜ਼ਪੁਰ 'ਚ ਹਬੀਬ ਪੱਤਣ ਨੇੜੇ ਧੂਸੀ ਬੰਨ੍ਹ ਜਿਹੜਾ ਕਿ ਕਮਜ਼ੋਰ ਹੋਇਆ। ਸਤਲੁਜ ਨੇੜੇ ਧੂਸੀ ਬੰਨ੍ਹ ਜਿਹੜਾ ਕਿ ਕਮਜ਼ੋਰ ਹੋ ਚੁੱਕਿਆ। ਬੰਨ੍ਹ ਨੂੰ ਮਜ਼ਬੂਤ ਕਰਨ ਲਈ ਆਰਮੀ ਨੂੰ ਬੁਲਾਉਣਾ ਪਿਆ ਤਾਂ ਨੇੜਲੇ ਜਿਹੜੇ ਕਿ ਪਿੰਡਾਂ ਦੇ ਲੋਕ ਨੇ ਉਹ ਵੀ ਆਰਮੀ ਦੇ ਨਾਲ ਜਿਹੜੀ ਕਿ ਮਦਦ ਕਰ ਰਹੇ ਨੇ ਧੂਸੀ ਬੰਨ੍ਹ ਨੂੰ ਮਜ਼ਬੂਤ ਕਰਨ ਲਈ। ਗੱਲ ਕਰਦੇ ਹਾਂ ਪਹਾੜਾਂ ਦੀ। ਪਹਾੜਾਂ 'ਚ ਵੀ ਮੀਂਹ ਨੇ ਤਬਾਹੀ ਮਚਾਈ ਹੋਈ ਹੈ। ਚਨਾਬ ਦਰਿਆ 'ਚ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਹੈ। ਜੰਮੂ ਕਸ਼ਮੀਰ ਦੇ ਰਿਆਸੀ 'ਚ ਸਲਾਲ ਡੈਮ ਦੇ ਜਿਹੜਾ ਕਿ ਫਲੱਡ ਗੇਟ ਖੋਲ੍ਹ ਦਿੱਤੇ ਗਏ ਨੇ। ਪਾਣੀ ਵਧਣ ਕਾਰਨ ਸਲਾਲ ਡੈਮ ਦੇ ਜਿਹੜੇ ਕਿ ਫਲੱਡ ਗੇਟ ਖੋਲ੍ਹੇ ਗਏ ਨੇ। ਨੇੜਲੇ ਇਲਾਕੇ ਦੇ ਲੋਕਾਂ ਨੂੰ ਦਰਿਆ ਤੋਂ ਦੂਰ ਰਹਿਣ ਦੀ ਜਿਹੜੀ ਕਿ ਹਦਾਇਤ ਦਿੱਤੀ ਹੋਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪੰਜਾਬ ਸਮੇਤ ਉੱਤਰੀ ਭਾਰਤ ਜਿਹੜਾ ਕਿ ਆ ਉਹ ਹੜ੍ਹਾਂ ਦੀ ਚਪੇਟ ਵਿੱਚ ਆ। ਲਗਾਤਾਰ ਮੀਂਹ ਪੈ ਰਿਹਾ ਹੈ। ਪਹਾੜੀ ਇਲਾਕਿਆਂ ਦਾ ਮੀਂਹ ਵੀ ਪੰਜਾਬ ਵਿੱਚ ਆ ਕੇ ਤਬਾਹੀ ਮਚਾ ਰਿਹਾ। ਤਾਂ ਤੁਹਾਨੂੰ ਪਲ ਪਲ ਦੀ ਅਪਡੇਟ ਜਿਹੜੀ ਕਿ ਅਸੀਂ ਦੱਸ ਰਹੇ ਹਾਂ।
This program is sponsored by the Singla Office, Bakersfield, for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.